ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਕਿਸਾਨ ਵੀਰਿਓ, ਤੁਸੀਂ ਸਮਝ ਤਾਂ ਗਏ ਹੋਣੇ ਹੋ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਜਿਹੜੇ ਮੇਰੇ ਵੀਰਾਂ ਨੇ ਨਹੀਂ ਦੇਖੀ ਉਹ ਪਹਿਲਾਂ ਦੇਖ ਲੈਣ। ਤੇ ਇਹ ਆਪਾਂ ਗੱਠਾਂ ਚਕਾ ਕੇ ਉੱਦਾਂ ਹੀ ਕਣਕ ਬਚਾ ਤੀ ਤੀ, ਸੁਪਰ ਸੀਡਰ ਵਾਲਾ ਖਰਾਬ ਕਰ ਗਿਆ ਕਿਉਂਕਿ ਕਣਕ ਦੀ ਜੜ੍ਹ ਗਰੋਥ ਨਹੀਂ ਕਰ ਰਹੀ ਸੀ, ਉੱਪਰ ਨੂੰ ਮੁੜੀ ਜਾਂਦੀ ਤੀ। ਹੁਣ ਆਪਾਂ ਇਹਦੇ ਉੱਤੇ ਗ੍ਰਾਮਾਸੋਨ ਦੀ ਸਪਰੇਅ ਮਰਾਤੀ, ਕਿਉਂਕਿ ਜਿਹੜਾ ਥੋੜ੍ਹਾ ਬਹੁਤਾ ਗੁੱਲੀ ਡੰਡਾ ਉਹ ਮਰ ਜਾਵੇ ਬੀਜਣ ਤੋਂ ਪਹਿਲਾਂ, ਕਣਕ ਬੀਜਣ ਤੋਂ। ਅਤੇ ਹੁਣ ਆਪਾਂ ਰਾਤ ਨੂੰ ਵਾਹ ਦਾਂਗੇ, ਸਵੇਰੇ ਸੁਹਾਗਾ ਦੇ ਦਾਂਗੇ ਵੀ ਗਿੱਲ ਦੱਬੀ ਜਾਵੇ। ਅਤੇ ਬਾਕੀ ਕਣਕ ਬੀਜਦਿਆਂ ਦੀ ਵੀਡੀਓ ਵੀ ਆਪਾਂ ਨਾਲੇ ਜੋੜ ਦੇਣੀ ਆ।
ਹਾਂਜੀ ਕਿਸਾਨ ਵੀਰੋ, ਆਹ ਬੀਜ ਤਾਂ ਆਪਾਂ ਆਪਣਾ ਉਹੀ ਖੱਤਾ ਜਿਹੜਾ ਖਰਾਬ ਹੋ ਗਿਆ ਸੀ। ਆਹ ਦੇਖ ਲਓ, ਹੁਣੇ ਡੈਡੀ ਬੀਜ ਕੇ ਹਟਿਆ, ਡੈਡੀ tractor ਘਰ ਨੂੰ ਲੈ ਗਏ, ਡਰਿਲ ਨਾਲ ਬੀਜਿਆ ਤੇ ਤੀਹ ਛਿਆਸੀ ਇਹਦੇ ਵਿੱਚ ਬੀਜ ਬੀਜਿਆ। ਤੇ ਇਹਦੇ ਵਿੱਚ ਆਪਾਂ ਸਾਢੇ ਬਾਰਾਂ ਵਿੱਘੇ ਦੇ ਵਿੱਚ ਹੁਣ ਪਹਿਲਾਂ ਇੱਕ ਕੁਆਂਟਲ ਦਾ ਰਿਓ ਤੀ, ਹੁਣ ਅੱਧੇ ਦਾ ਪਾਇਆ। ਸਵਾ ਕੁ ਤਿੰਨ ਗੱਟੇ ਯੂਰੀ ਆਪਣੇ ਡਾਈ ਦੇ ਪਾਤੇ ਤੇ ਤਿੰਨ ਥੈਲੇ ਆਪਾਂ ਕਣਕ ਦੀਆਂ ਪਾਤੀਆਂ, ਤਿੰਨ ਪੂਰੀਆਂ ਪਈਆਂ ਨੇ, ਯਾਨੀ ਪੌਣੇ ਕੁ ਤਿੰਨ ਕਹਿ ਲਓ ਆਪਾਂ ਤੀਹ ਛਿਆਸੀ ਦੀਆਂ, ਪੰਜ ਸੱਤ ਪਾਲਿਆਂ ਦਾ ਬੀਜ ਤੀ ਉਹ। ਤੇ ਹੁਣ ਦੇਖਦੇ ਹਾਂ ਕਿਵੇਂ ਦੇ ਨਾਲ ਨਿਕਲਦੀ ਆ, ਪਹਿਲਾਂ ਤਾਂ ਖਰਾਬ ਕਰ ਗਿਆ ਉਹ। ਆਪਾਂ ਤਾਂ ਹੁਣ ਵੀ ਕਹਿੰਦੇ ਆ ਜਿਹੜੇ ਗੱਠਾਂ ਚਕਾ ਕੇ ਵੀਰ ਬੀਜਦੇ ਨੇ ਤੇ ਉਹ ਆਪਣੇ ਡਰਿਲ ਨਾਲ ਬੀਜਣ ਜਾਂ ਰੂਟਾਵੀਟਰ ਨਾਲ ਬੀਜਣ, ਕਿਉਂਕਿ ਆਪਾਂ ਜਿਹੜੀ ਕਿਰਾਏ ਦੇ ਸੁਪਰ ਸੀਡਰ ਤੋਂ ਬਿਜਾਉਂਦੇ ਆ ਵੀਰੇ, ਉਹ ਬਿਜਾਈ ਵਧੀਆ ਨਹੀਂ ਕਰਦੇ। ਸਾਰੇ ਤਾਂ ਨਹੀਂ, ਕੁਝ ਕੁ ਵੀਰ ਹੈਗੇ ਉਹਨਾਂ ਨੂੰ ਜਲਦੀ ਕਾਹਲੀ ਬਾਹਲੀ ਹੁੰਦੀ ਆ। ਆਹ ਕਣਕ ਦੇਖ ਲਓ, ਇਹ ਵੀ ਨਾਲ ਦੀ ਓ ਬੀਜੀ ਹੋਈ ਆ, ਅੱਜ ਇੱਕ ਮਹੀਨਾ ਦੋ ਦਿਨ ਹੋ ਗਏ ਜ਼ਿਆਦਾ ਇਹ ਖੱਤੇ 'ਚ ਪਹਿਲਾਂ ਕਣਕ ਬੀਜੀ ਤੀ। ਤੇ ਆਪਾਂ ਗੱਲਾਂ ਕਰਦੇ ਹਾਂ, ਦੇਖ ਲਓ ਕਿੱਡੀ ਕਿੱਡੀ ਹੋ ਗਈ, ਇਹਨੇ ਪਾਣੀ ਵੀ ਲਾਤਾ। ਤੇ ਆਪਣੇ ਵਾਲੀ ਵੀ ਉਹਨੇ ਹੀ ਬੀਜੀ ਆ। ਤੇ ਇਹਦੇ ਵਿੱਚ ਕੀ ਤੀ, ਇਹਨਾਂ ਨੇ ਦੋ ਵਾਰ ਤਵੀਆਂ ਨਾਲ ਵਾਹਤਾ ਤੀ ਗੱਠਾਂ ਚਕਾ ਕੇ, ਤਾਂ ਪੋਲਾ ਹੋ ਗਿਆ ਤੀ, ਪੁੱਲ ਦੇ ਵਿੱਚ ਹੋ ਗਈ। ਆਪਾਂ ਤੱਪੜ ਦੇ ਵਿੱਚ ਔਕਣੇ ਗੱਠਾਂ ਚਕਾ ਕੇ, ਉਹਦੇ ਨਾਲ ਹੋਇਆ ਕਿ ਜਦ ਉਹ ਤੇਜ਼ੀ ਕਰਦੇ ਨੇ, ਸੁਪਰ ਸੀਡਰਾਂ ਸੈੱਟ ਨਹੀਂ ਕਰੀਆਂ ਹੁੰਦੀਆਂ, ਤੇ ਉਹ ਤਵਾ ਪਾਉਂਦਾ, ਮੰਨ ਲਓ ਖਾਲੀ ਪਾਉਂਦਾ, ਤੇ ਦਾਣਾ ਸਿੱਧਾ ਜਾ ਕੇ ਧਰਤੀ ਦੇ ਥੱਲੇ ਲੱਗਦਾ, ਉੱਪਰ ਮਿੱਟੀ ਪੈ ਜਾਂਦੀ ਹੈ ਬਾਅਦ ਦੇ ਵਿੱਚ। ਉਹ ਮਿੱਟੀ ਨਾਲ ਹਰਾ ਤਾਂ ਹੋ ਜਾਂਦਾ, ਪਰ ਉਹਦੀ ਜੜ੍ਹ ਨਹੀਂ ਗਰੋਥ ਕਰਦੀ। ਜੜ੍ਹ ਉਹੀ ਸਮਝ ਲਓ ਵੀ ਇੱਕ ਤਰ੍ਹਾਂ ਦਾ ਫਰਸ਼ 'ਤੇ ਦਾਣਾ ਪਿਆ, ਪੱਥਰ 'ਤੇ ਦਾਣਾ ਪਿਆ, ਉੱਪਰ ਮਿੱਟੀ ਪਾ ਦਈਏ ਆਪਾਂ, ਉਹ ਹਰਾ ਤਾਂ ਹੋ ਜਾਊਗਾ, ਉਹਦੀ ਜੜ੍ਹ ਕਿੱਥੇ ਜਾਊਗੀ? ਗਰੋਥ ਉਹਨੇ ਕਰਨੀ ਨਹੀਂ, ਬਾਅਦ 'ਚ ਪੀਲਾ ਪੀਲੀ ਪੈ ਕੇ ਸੁੱਕਣ ਲੱਗ ਗਈ ਤੀ। ਤੇ ਜਿਹੜੇ ਬੰਦੇ, ਮੈਂ ਤੁਹਾਨੂੰ ਇਹੋ ਜਿਹੇ ਵੀ ਕਿਸਾਨ ਵੀਰੋ ਦੱਸ ਦਿੰਦਾ ਵੀ ਜਿਹੜੇ ਬੰਦਿਆਂ ਨੇ ਖੁਦ ਤਾਂ ਉਹ ਉਹਨਾਂ ਨੇ ਕਿਰਾਏ 'ਤੇ ਬੀਜੀਆਂ ਨੇ ਸੁਪਰ ਸੀਡਰ ਨਾਲ, ਸੁਪਰ ਸੀਡਰ ਨਾਲ ਕਿਰਾਏ 'ਤੇ ਕਣਕਾਂ ਬੀਜੀਆਂ ਨੇ, ਤੇ ਆਪਣੀਆਂ ਰੂਟਾਵੀਟਰ ਨਾਲ ਜਾਂ ਡਰਿਲ ਨਾਲ। ਉਹ ਇਹੀ ਕਹਿੰਦੇ ਵੀ ਆਪਣੀਆਂ ਕਾਹਤੇ ਨਹੀਂ ਸੁਪਰ ਸੀਡਰ ਨਾਲ ਬੀਜਦੇ, ਜਿਹੜੀਆਂ ਸੁਪਰ ਸੀਡਰਾਂ ਦੇ ਵਿੱਚ ਹਜੇ ਵੀ ਪੂਰਾ ਸੁਧਾਰ ਨਹੀਂ ਹੋਇਆ, ਯਾਨੀ ਆਪਾਂ ਕਹਿ ਦਈਏ।
ਜਿਹੜੇ ਕਿਰਾਏ 'ਤੇ ਬੀਜਦੇ ਨੇ ਉਹ ਬੇੜਾ ਗਰਕ ਕਰ ਦਿੰਦੇ ਨੇ। ਹੁਣ ਆਹ ਦੇਖ ਲਓ, ਆਪਣੇ ਦੁਬਾਰੇ ਵੀਹ ਹਜ਼ਾਰ ਨੂੰ ਹੱਥ ਲੱਗ ਗਿਆ। ਚੱਲ ਆਪਾਂ ਆਪਣੇ tractor ਨਾਲ ਬੀਜੀ, ਆਪਣੇ ਕੋਲ ਸੁੱਖ ਨਾਲ ਮਹਿੰਦਰਾ ਚਾਰ ਸੌ ਪਝੱਤਰ tractor ਆ, ਅਤੇ ਉਹਨੇ ਸਾਰੇ ਵੀਹ ਕੁ ਲੀਟਰ ਤੇਲ ਖਾਧਾ। ਦੋ ਵਾਰ ਆਪਾਂ ਨੇ ਗੱਠਾਂ ਆਪਣੇ ਦੋ ਵਾਰ ਆਪਾਂ ਨੇ ਹਲਾਂ ਨਾਲ ਵਾਹੀ ਆ ਅਤੇ ਦੋ ਵਾਰ ਸੁਹਾਗਾ ਦਿੱਤਾ ਅਤੇ ਨਾਲ ਕਣਕ ਬੀਜੀ ਆ ਸਾਢੇ ਬਾਰਾਂ ਵਿੱਘੇ ਥਾਂ ਦੇ ਵਿੱਚ, ਅਤੇ ਵੀਹ ਬਾਈ ਕੁ ਲੀਟਰ ਤੇਲ ਖਾਧਾ। ਚਲੋ ਰਿਓ ਹੋ ਗਿਆ, ਕਣਕ ਹੋ ਗਈ, ਫਿਰ ਵੀ ਖਰਚਾ ਤਾਂ ਆਉਂਦਾ ਹੀ ਆ ਜੇ ਆਪਾਂ ਕਹੀਏ। ਸਪਰੇਅ ਮਰਾਈ ਨਹੀਂ ਉਹਨੇ ਵਿੱਚ ਉਹ ਫਰੀ ਜਾਣਾ ਤੀ ਜੇ ਕਣਕ ਨਾ ਮਰਦੀ ਸਮਾਰ ਕੇ। ਅਤੇ ਸੁਪਰ ਸੀਡਰ ਵਾਲੇ ਆਪ ਵੀ ਦੇਖ ਲਓ ਤੁਸੀਂ, ਉਹਨਾਂ ਨੇ ਆਪਦੀਆਂ ਕਣਕਾਂ ਰੂਟਾਵੀਟਰ ਨਾਲ ਬੀਜੀਆਂ ਨੇ ਡਰਿਲ ਨਾਲ, ਅਤੇ ਲੋਕਾਂ ਦੀਆਂ ਖਰਾਬ ਕਰ ਜਾਂਦੇ ਨੇ। ਇਹ ਗਲਤ ਗੱਲ ਆ ਕਿਸਾਨ ਵੀਰੋ, ਅੱਗੇ ਤੋਂ ਆਪਦਾ ਧਿਆਨ ਰੱਖੋ। ਜਿਹੜੀ ਵੀ ਬਿਜਾਉਂਦੇ ਚਾਹੇ ਦੋ ਰੁਪਈਏ ਪੈਸੇ ਉਹ ਵੱਧ ਲੈ ਲੈਣ, ਪਰ ਖਰਾਬ ਨਾ ਕਰਨ। ਅਤੇ ਹਜੇ ਪੂਰੀਆਂ ਕਾਮਯਾਬ ਵੀ ਨਹੀਂ। ਪਿਛਲੇ ਸਾਲ ਆਪਣਾ ਯਾਰ ਬੇਲੀ ਆ, ਉਹਨੇ ਦੋ ਸੁਪਰ ਸੀਡਰਾਂ ਲਈਆਂ ਤੀ, ਆਪਾਂ ਐਂ ਤਾਂ ਦੱਸਣਾ ਨਹੀਂ ਵੀ ਚਲੋ ਕਿਹੜੀ ਕੰਪਨੀ ਦੀਆਂ ਲਈਆਂ ਤੀ, ਅਤੇ ਉਹਨੇ ਦੋਏ ਵੇਚਤੀਆਂ ਐਤਕੀ। ਐਤਕੀ ਸਾਰੀ ਰੂਟਾਵੀਟਰ ਨਾਲ ਬੀਜੀ ਆ ਜਾਂ ਡਰਿਲ ਨਾਲ, ਕਾਫੀ ਖੇਤੀ ਕਰਦੇ ਆ ਉਹ। ਅਤੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਾਹਤੇ ਵੀ ਉਹ ਕਰਤੀਆਂ, ਉਹ ਕਹਿੰਦੇ ਬਈ ਜਿਹੜਾ ਆਪਣੇ ਕੰਮ ਹੋਇਆ ਐਤਕੀ ਉਹਨਾਂ ਦੇ ਵੀ ਉਹੀ ਹੋ ਗਿਆ ਤੀ, ਜਿੱਥੇ ਵੱਧ ਪਰਾਲੀ ਤੀ ਉੱਥੇ ਸਾਲੀ ਸੁੰਡੀ ਪੈ ਗਈ, ਸਿਉਂਕ ਪੈ ਗਈ, ਕਿਤੇ ਕਿਤੇ ਉਹੀ ਆਪਣੇ ਵਾਲਾ ਦਾਣਾ ਪੱਥਰ ਵਾਲੇ ਕੰਮ। ਆਪਾਂ ਵੀ ਕਈ ਬੰਦਿਆਂ ਨੂੰ ਕਣਕ ਦਿਖਾਈ ਆ, ਉਹਨਾਂ ਨੇ ਇਹੀ ਨਤੀਜਾ ਕੱਢਿਆ ਵੀ ਤੁਹਾਡਾ ਦਾਣਾ ਐਂ ਸੋਚ ਲਓ ਵੀ ਜਿਵੇਂ ਪੱਥਰ 'ਤੇ ਡਿੱਗ ਗਿਆ, ਸਿੱਧਾ ਧਰਤੀ ਪੱਥਰੇ ਹੁੰਦੀ ਆ ਥੱਲਿਓਂ, ਲੈਂਟਰ ਤਾਂ ਲੱਗ ਲੱਗੇ ਪਏ ਨੇ ਆਪਣੇ ਕੱਦੂ ਕਰ ਕਰਕੇ। ਅਤੇ ਪੰਦਰਾਂ ਸੋਲਾਂ ਬੰਦਿਆਂ ਦਾ ਨਤੀਜਾ ਕੱਢਿਆ ਹੋਇਆ ਇਹ, ਤਾਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਵੀ ਆ ਵੀ ਉਹ ਹਰਾ ਹੋਇਆ ਨਹੀਂ। ਅਤੇ ਹੁਣ ਦੇਖਦੇ ਹਾਂ ਆਪਣੀ ਇਹ ਕਿੰਨੇ ਕੁ ਦਿਨਾਂ ਨੂੰ ਹਰੀ ਹੁੰਦੀ ਆ, ਆਪਾਂ ਦਿਖਾਵਾਂਗੇ ਤੁਹਾਨੂੰ, ਰੱਬ ਕਰੇ ਜਲਦੀ ਹੋ ਜਾਵੇ। ਆਪਾਂ ਇੱਕ ਤੁਹਾਡੇ ਵਾਂਗੂ ਵੀਰੇ ਛੋਟੇ ਜਿਹੇ ਕਿਸਾਨ ਆ, ਬਾਹਲੀ ਆਪਣੇ ਕੋਲ ਜਿਵੇਂ ਕਹਿ ਦਈਏ ਪੰਜ ਕੁ ਕਿੱਲੇ ਨੇ, ਅਤੇ ਪੰਜ ਕਿੱਲੇ ਲੈ ਕੇ ਆਪਾਂ ਖੇਤੀ ਠੇਕੇ 'ਤੇ ਕਰਦੇ ਹਾਂ, ਦਸ ਕਿੱਲਿਆਂ ਦੀ ਖੇਤੀ ਕਰਦੇ ਹਾਂ, ਅਤੇ ਉਹ ਆਪਣਾ tractor ਚਾਰ ਸੌ ਪਝੱਤਰ ਸਾਰੀ ਜਾਂਦਾ ਆਪਣਾ, ਪੂਰਾ ਵਧੀਆ tractor ਆ। ਜੇ ਆਪਾਂ ਕਹੀਏ ਤੇਲ ਦਾ ਖਰਚਾ ਜਮਾਂ ਹੀ ਨਹੀਂ ਹੈਗਾ। ਅਤੇ ਆ ਆਪਾਂ ਤਾਂ ਇਹੀ ਕਹਿੰਦੇ ਆ ਵੀਰੇ ਵੀ ਆਪਦੀ ਆਪ ਬੀਜੋ ਆਪਣੀ ਕਣਕ, ਨਾਲੇ ਸਵਾਦ ਆਉਂਦਾ ਬੀਜਣ ਦਾ ਵੀ ਹਾਂ ਬਈ ਕਣਕ ਬੀਜੀ ਆ ਅਸੀਂ। ਕਿਰਾਏ ਵਾਲੇ ਤਾਂ ਆਪਾਂ ਪਰਾਂ ਹੋ ਕੇ ਖੜ੍ਹ ਜਾਂਦੇ ਹਾਂ, ਆਪਾਂ ਨੂੰ ਹੁੰਦਾ ਵੀ ਚੱਲ ਆਪੇ ਬੀਜੀ ਜਾਣਗੇ, ਆਪਾਂ ਮਾੜਾ ਮੋਟਾ ਜਿਹਾ ਦੇਖ ਲੈਂਦੇ ਹਾਂ, ਉਹ ਫਿਰ ਪੱਥਾ ਪਾ ਦਿੰਦੇ ਆ। ਜਾਂ ਰੂਟਾਵੀਟਰ ਨਾਲ ਬੀਜੋ ਅਤੇ ਜਾਂ ਬੀਜੋ ਡਰਿਲ ਨਾਲ। ਸੁਪਰ ਸੀਡਰਾਂ ਪੂਰੀਆਂ ਕਾਮਯਾਬ ਨਹੀਂ ਹੈਗੀਆਂ। ਅਤੇ ਹੁਣ ਦੇਖਦੇ ਹਾਂ, ਦਿਖਾਵਾਂਗੇ ਤੁਹਾਨੂੰ ਕਣਕ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਅੱਗੇ ਤੋਂ ਇਹ ਕੰਮ ਨਾ ਹੋਵੇ ਹੋਰਾਂ ਨਾਲ ਜਿਹੜਾ ਆਪਣੇ ਨਾਲ ਹੋਇਆ। ਤੇ ਆਹ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਕਰ ਲਿਓ ਵੀਰੇ, ਹੁਣ ਤਾਂ ਆਪਾਂ ਨੂੰ ਵੀਡੀਓ ਪਾਉਂਦਿਆਂ ਨੂੰ ਬਹੁਤ ਟਾਈਮ ਹੋ ਗਿਆ। ਤੇ ਨਾਲ ਇੱਕ ਗੱਲ ਹੋਰ, ਜੇ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਕਿੱਦਾਂ ਦੀ ਵੀਡੀਓ ਚਾਹੀਦੀ ਆ, ਆਪਾਂ ਉੱਦਾਂ ਦੀ ਵੀਡੀਓ ਪਾਵਾਂਗੇ। ਆਪਾਂ ਹੁਣ ਵੀਡੀਓ ਮੱਝਾਂ ਦੀਆਂ ਵੀ ਪਾਇਆ ਕਰਾਂਗੇ, ਬਲਦਾਂ ਦੀਆਂ, ਬਲਦਾਂ ਦੀ ਇੱਕ ਪਾਈ ਵੀ ਆ, ਤੇ ਕੁੱਤਿਆਂ ਦੀਆਂ, ਯਾਨੀ ਸਾਰੀਆਂ farming ਦੀਆਂ ਵੀਡੀਓ ਪਾਇਆ ਕਰਾਂਗੇ। ਇਹ ਨਹੀਂ ਵੀ ਇਕੱਲੇ ਇੰਪਲੀਮੈਂਟਾਂ ਦੀਆਂ, ਟਰੈਕਟਰਾਂ ਦੀਆਂ। ਤੁਹਾਨੂੰ ਦੇਖਣ ਨੂੰ ਮਿਲਣਗੀਆਂ ਆਪਣੇ ਚੈਨਲ ਤੇ ਵਧੀਆ ਵਧੀਆ ਵੀਡੀਓ। ਤੇ ਆਪਣਾ ਸਾਥ ਦਿਓ, ਸਬਸਕ੍ਰਾਈਬ ਕਰੋ ਆਪਾਂ ਨੂੰ ਵੱਧ ਤੋਂ ਵੱਧ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।